ਹਾਂਜੀ ਦੋਸਤੋ, ਚਾਂਦਪੁਰੇ ਬੰਨ ਦੇ ਉੱਤੇ ਖੜੇ ਆ। ਅੱਜ ਦੀ ਤੁਹਾਨੂੰ ਤਾਜ਼ਾ ਅਪਡੇਟ ਦੇਵਾਂਗੇ ਵੀ ਪਹਿਲਾਂ ਨਾਲੋਂ ਪਾਣੀ ਜਿਹੜਾ ਵਧਿਆ ਕਿ ਘਟਿਆ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਥੇ ਜੇਸੀਬੀ ਆ ਜਿਹੜੀ ਉਹ ਕੇਲੀਆਂ ਕੂਲੀਆਂ ਕੱਢ ਰਹੀ ਸੀ, ਜਿਹੜੇ ਵੀ ਡਾਹਣੇ ਡੂਹਣੇ ਕੋਈ ਵੀ ਦਰਖਤ ਆ ਰਿਹਾ ਸੀ ਤਾਂ ਉਹਨੂੰ ਜੇਸੀਬੀ ਹੈ ਜਿਹੜੀ ਬਾਹਰ ਕੱਢ ਰਹੀ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਗੇਟ ਬਿਲਕੁਲ ਸਾਫ਼ ਨੇ, ਕਿਉਂਕਿ ਐਤਕੀ ਸਫਾਈ ਹੋਈ ਲੱਗਦੀ ਹੈ ਇਸ ਬੰਨ ਦੀ, ਕਿਉਂਕਿ ਪਿਛਲੀ ਵਾਰੀ ਜਦੋਂ ਹੜ੍ਹ ਆਈ ਸੀ ਤਾਂ ਉਹ ਬੰਨ ਹੈ ਜਿਹੜਾ ਉਹ ਵੀ ਇੱਥੋਂ ਚਾਂਦਪੁਰੇ ਪਿੰਡ ਦੇ ਉੱਤੋਂ ਟੁੱਟਿਆ ਸੀ, ਕਿਉਂਕਿ ਇੱਥੇ ਕੇਲੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਫਸ ਗਈ ਸੀ। ਤਾਂ ਕਰਕੇ ਮੈਨੂੰ ਲੱਗਦਾ ਹੁਣ ਇਸ ਵਾਰੀ ਸਫਾਈ ਹੈ ਜਿਹੜੀ ਉਹ ਇਸ ਤਰੀਕੇ ਨਾਲ ਚਾਂਦਪੁਰੇ ਪੂਰੀ ਫੁੱਲ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿੰਨੇ ਵੀ ਵੀਰ ਭਰਾ ਨੇੜੇ ਤੇੜੇ ਦੇ ਹੈਗੇ ਨੇ ਸਾਰਿਆਂ ਨੂੰ ਲਗਭਗ ਪਤਾ ਹੀ ਹੈ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਵਿਚਾਲੇ ਖੜ੍ਹ ਕੇ ਦਿਖਾਵਾਂਗੇ ਵੀ ਇਹ ਤਾਂ ਪਾਣੀ ਹੈ ਜਿਹੜਾ ਕਿੱਥੋਂ ਤੱਕ ਫੈਲ ਗਿਆ ਤੇ ਕਿੰਨਾ ਕੁ ਪਾਣੀ ਹੈ ਜਿਹੜਾ ਉਹ ਹਜੇ ਆ ਰਿਹਾ, ਤੇ ਕਿੰਨੇ ਫੁੱਟ ਪਾਣੀ ਕੱਲ੍ਹ ਸੀਗਾ ਤੇ ਕਿੰਨੇ ਫੁੱਟ ਪਾਣੀ ਹੈ ਜਿਹੜਾ ਵਧਿਆ ਕਿ ਘਟਿਆ, ਉਹ ਤੁਹਾਨੂੰ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਸੀਗੇ ਜਿਹੜੇ ਇੱਥੇ ਸਪੈਸ਼ਲ ਬੰਨ ਦੇਖਣ ਆਏ ਸੀ, ਕਿਉਂਕਿ ਇੱਥੇ ਮੀਂਹ ਹੈ ਜਿਹੜਾ ਕੱਲ੍ਹ ਵੀ ਬਹੁਤ ਜ਼ਿਆਦਾ ਪਿਆ ਤੇ ਪਰਸੋਂ ਵੀ ਬਹੁਤ ਜ਼ਿਆਦਾ ਪਿਆ, ਤੇ ਸੁਣਨ ਦੇ ਵਿੱਚ ਆ ਰਿਹਾ ਸੀ ਵੀ ਪਿੱਛੋਂ ਆ ਜਿਹੜਾ ਪਾਣੀ ਆ ਉਹ ਵੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ। ਸਾਰਿਆਂ ਨੂੰ ਐਵੇਂ ਸੀਗਾ ਵੀ ਇੱਥੇ ਪਾਣੀ ਵਧ ਗਿਆ ਹੋਊਗਾ ਵੀ ਪਹਿਲਾਂ ਨਾਲੋਂ, ਕਿਉਂਕਿ ਪਿੱਛੇ ਵੀ ਮੀਂਹ ਬਹੁਤ ਜ਼ਿਆਦਾ ਪਿਆ ਤੇ ਪਿੱਛੋਂ ਪਾਣੀ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਛੱਡਿਆ ਗਿਆ ਸੀ। ਪਰ ਸਾਰਿਆਂ ਨੂੰ ਲੱਗਦਾ ਸੀ ਵੀ ਪਾਣੀ ਆ ਜਿਹੜਾ ਉਹ ਵਧਿਆ ਹੋਊਗਾ, ਪਰ ਨਹੀਂ, ਪਾਣੀ ਅਸਲ ਦੇ ਵਿੱਚ ਅੱਧਾ ਫੁੱਟ ਪਹਿਲਾਂ ਨਾਲੋਂ ਘੱਟ ਗਿਆ ਸੀ। ਪਹਿਲਾਂ ਅੱਠ ਫੁੱਟ ਪਾਣੀ ਸੀ, ਪਰ ਹੁਣ ਇੱਥੇ ਸਾਢੇ ਸੱਤ ਫੁੱਟ ਆ। ਆਪਾਂ ਤੁਹਾਨੂੰ ਇਹਦੇ ਪਰਲੇ ਪਾਸੇ ਜਾ ਕੇ ਵੀ ਦਿਖਾਵਾਂਗੇ ਵੀ ਕਿੰਨਾ ਫੁੱਟ ਤੇ ਲੈਵਲ ਤੇ ਤੁਹਾਨੂੰ ਸਪੈਸ਼ਲ ਚੈੱਕ ਕਰਾਵਾਂਗੇ ਵੀ ਇੰਨੇ ਫੁੱਟ ਪਾਣੀ ਪਹਿਲਾਂ ਸੀਗਾ ਤੇ ਹੁਣ ਪਾਣੀ ਜਿਹੜਾ ਘੱਟ ਗਿਆ। ਹੁਣ ਆਪਾਂ ਆ ਗਏ ਉਹਦੇ ਓਪੋਜਿਟ ਸਾਈਡ, ਮਤਲਬ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਭਾਖੜਾ ਦੇ ਥੱਲੋਂ ਦੀ ਹਨਾ ਜਿਹੜਾ ਘੱਗਰ ਦਰਿਆ, ਇਹ ਘੱਗਰ ਨਾਲਾ, ਤੇ ਇਹ ਥੱਲੋਂ ਦੀ ਭਾਖੜਾ ਦੇ ਥੱਲੋਂ ਦੀ ਕ੍ਰੋਸ ਕਰਦਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੰਨੇ ਫੁੱਟ ਪਾਣੀ ਸੀਗਾ ਜਿਹੜਾ ਕੱਲ੍ਹ ਪਾਣੀ ਸੀਗਾ ਅੱਠ ਫੁੱਟ ਤੇ ਅੱਜ ਪਾਣੀ ਹੈਗਾ ਸਾਢੇ ਸੱਤ ਫੁੱਟ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲੈਵਲ ਤੋਂ ਚੈੱਕ ਕਰਾ ਦਿੰਦੇ ਹਾਂ ਜ਼ੂਮ ਕਰਕੇ, ਦੇਖ ਸਕਦੇ ਹੋ ਤੁਸੀਂ ਸਾਢੇ ਸੱਤ ਫੁੱਟ ਪਾਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਜਿੰਨੇ ਵੀ ਨਾਲ ਲੱਗਦੇ ਪਿੰਡ ਨੇ ਇੱਧਰ ਜਿਹੜਾ ਬੁਢਲਾਡੇ ਤੇ ਕੋਲੇ ਚੋਆ ਜਿਹੜਾ ਬਰੇ ਮੰਢਾਲੀ ਕੋ ਆਹ ਕਿਹੜਾ ਪਿੰਡ ਆ ਪੇਪਲੀਆਂ ਬਰੇ, ਤੇ ਇੱਧਰ ਜਿਹੜਾ ਵੀ ਏਰੀਆ ਆਉਂਦਾ ਚੋਏ ਦੇ ਨਾਲ ਲੱਗਦਾ, ਅੱਜ ਮਲਕੋਂ ਚੋਆ ਜਿਹੜਾ ਉਹ ਵੀ ਟੁੱਟ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਉਹੀ ਚੋਆ ਟੁੱਟਿਆ ਕਿਉਂਕਿ ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ। ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਦੇ ਪਿੰਡ ਚੋਏ ਦੇ ਨਾਲ ਲੱਗਦੇ ਨੇ, ਕਿਉਂਕਿ ਉਹ ਚੋਆ ਜਿਹੜਾ ਉਹ ਥਾਂ ਥਾਂ ਤੋਂ ਟੁੱਟਦਾ ਨਜ਼ਰ ਆ ਰਿਹਾ, ਪਰ ਉੱਥੋਂ ਪਾਣੀ ਟੁੱਟ ਕੇ ਮਲਕੋਂ ਤੋਂ ਦੁਬਾਰੇ ਫੇਰ ਉਸ ਚੋਏ ਦੇ ਵਿੱਚ ਹੀ ਪੈ ਗਿਆ। ਤੇ ਬਾਕੀ ਹੁਣ ਤੁਸੀਂ ਉਹਨਾਂ ਲੋਕਾਂ ਤੱਕ ਵੀਡੀਓ ਤੁਸੀਂ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਹਨਾਂ ਦਾ ਜਿਹੜੀ ਸਾਂਭ ਸੰਭਾਲ ਹੈ ਪਸ਼ੂ ਡੰਗਰਾਂ ਦੀ, ਕਣਕ ਦੀ ਸਾਂਭ ਸੰਭਾਲ ਹੈ ਉਹ ਪਹਿਲਾਂ ਕਰ ਲੈਣ, ਕਿਉਂਕਿ ਬਾਅਦ ਦੇ ਵਿੱਚ ਫਿਰ ਇਕੱਲਾ ਪਛਤਾਵਾ ਰਹਿ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਦੇ ਏਰੀਏ ਦਾ ਹਾਲ ਆ ਜਿਹੜਾ ਤੁਸੀਂ ਉਹ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕੁ ਜ਼ਿਆਦਾ ਪਾਣੀ ਆਇਆ ਹੋਇਆ।